ਭਾਰਤ ਤੇ ਪਾਕਿਸਤਾਨ ਦੇ ਵਿੱਚ ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਜੰਗ ਲੱਗੀ ਹੋਈ ਆ ਔਰ ਨਕੋਦਰ ਦੇ ਵਿੱਚ ਏਕਤਾ ਲਹਿਰ ਦੀ ਟੀਮ ਮੌਜੂਦ ਆ, SDMnakodar ਸਾਡੇ ਨਾਲ ਮੌਜੂਦ ਨੇ ਲਾਲ ਵਿਸ਼ਵਾਸ ਬੈਂਸ ਜੀ। ਕੁਛ ਜਾਣਕਾਰੀ ਇਹਨਾਂ ਕੋਲ ਲਵਾਂਗੇ, ਤੁਹਾਡੇ ਤੱਕ ਪਹੁੰਚਾਵਾਂਗੇ, ਨਕੋਦਰ ਨਿਵਾਸੀਆਂ ਦੇ ਵਿੱਚ, ਨਕੋਦਰ ਹਲਕੇ ਤੱਕ ਸਾਰੀ ਜਾਣਕਾਰੀ ਪਹੁੰਚਾਵਾਂਗੇ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਤੇ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
ਸਰ, ਸਭ ਤੋਂ ਪਹਿਲੇ ਜਾਣਨਾ ਚਾਹਾਂਗੇ, ਜਿਹੜੀ ਤੁਹਾਨੂੰ ਪਤਾ ਕਿ ਜੰਗ ਲੱਗੀ ਆ, ਉਹਦੇ ਵਿੱਚ ਕੁਛ ਬਲੈਕ ਆਊਟ ਦੇ ਬਾਰੇ ਲੋਕਾਂ ਨੂੰ ਕੀ ਜਾਣਕਾਰੀ ਹੈ ਜੀ ਇਹਦੇ ਬਾਰੇ?
ਨਹੀਂ, ਬਲੈਕਆਊਟ ਬੇਸਿਕਲੀ ਜਿੱਦਾਂ ਜਲੰਧਰ ਸਿਟੀ ਹੈਗਾ, ਉਹਦੇ ਵਿੱਚ ਅਸੀਂ ਕੁਝ ਪਲੈਨਡ ਬਲੈਕਆਊਟਸ ਕੀਤੇ ਹੈਗੇ ਨੇ ਮਾਨਯੋਗ DC ਸਾਹਿਬ ਦੀ ਨਿਰਦੇਸ਼ਾਂ ਉੱਤੇ। ਪਰ ਜਿਵੇਂ ਨਜ਼ਦੀਕ ਦੇ ਛੋਟੇ ਛੋਟੇ ਕਸਬੇ ਹੈਗੇ ਨੇ ਜਾਂ ਛੋਟੇ ਸ਼ਹਿਰ ਨੇ, ਜਿਵੇਂ ਸਾਡਾ ਨਕੋਦਰ ਹੈਗਾ, ਉਹਦੇ ਵਿੱਚ ਅਸੀਂ ਕੋਈ ਪਲੈਨਡ ਜਿਹੜੀ ਹੈਗੀ ਆ ਮੌਕ ਡਰਿਲ ਜਿਹੜੀ ਹੈਗੀ ਆ ਉਹ ਨਹੀਂ ਕੀਤੀ ਹੈਗੀ ਹੈ।
ਜੀ।
ਲੇਕਿਨ ਇਹ ਜ਼ਰੂਰ ਹੈਗਾ ਕਿ ਜਿਵੇਂ ਤੁਸੀਂ ਜਾਣਦੇ ਹੈਗੇ ਹੋ ਕਿ ਕੱਲ੍ਹ ਰਾਤੀ ਇੱਕ ਐਮਰਜੈਂਟ ਸਿਚੁਏਸ਼ਨ ਜਿਹੜੀ ਅਰਾਈਜ਼ ਹੋ ਗਈ ਸੀ, ਉਹਦੇ ਚੱਲਦੇ ਹੋਏ ਫਿਰ ਸਾਨੂੰ ਇੱਕ ਫੋਰਸਡ ਬਲੈਕਆਊਟ ਜਿਹੜਾ ਸੀਗਾ ਉਹ ਕਰਨਾ ਪਿਆ, ਜਿਹੜਾ ਕਿ ਉਸ ਸਮੇਂ ਦੀ ਜਿਹੜੀ ਨਜ਼ਾਕਤ ਸੀਗੀ, ਉਸ ਸਮੇਂ ਦੀ ਤੁਸੀਂ ਕਹਿ ਲਓ ਜਿਹੜੀ ਰਿਕੁਆਇਰਮੈਂਟ ਸੀ, ਉਹਦੇ ਚੱਲਦੇ ਹੋਏ ਪੂਰੇ ਜ਼ਿਲ੍ਹੇ ਦੇ ਵਿੱਚ ਬਲੈਕਆਊਟ ਕੀਤਾ ਗਿਆ ਸੀਗਾ।
ਜੀ।
ਔਰ ਮੈਂ ਨਕੋਦਰ ਨਿਵਾਸੀਆਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਪਲੈਨਡ ਵੇ ਦੇ ਨਾਲ ਹਜੇ ਕੁਝ ਵੀ ਕੋਈ ਇਸ ਤਰੀਕੇ ਦੀ ਮੌਕ ਡਰਿਲ ਜਿਹੜੀ ਹੈਗੀ ਹੈ ਉਹਦੀ ਲੋੜ ਨਹੀਂ ਹੈਗੀ ਹੈ। ਲੇਕਿਨ ਜੇਕਰ ਸਿਚੁਏਸ਼ਨ ਡਿਮਾਂਡ ਕਰਦੀ ਹੈਗੀ ਹੈ ਤਾਂ ਫਿਰ ਅਸੀਂ ਸਡਨਲੀ ਜਿਹੜਾ ਹੈਗਾ ਬਲੈਕਆਊਟ ਜਿਹੜਾ ਹੈਗਾ ਉਹਨੂੰ ਇੰਪੋਜ਼ ਕਰਾਂਗੇ।
ਸਰ, ਜੇ ਪਿੱਛੋਂ ਕੁਛ ਹਦਾਇਤਾਂ ਹੁੰਦੀਆਂ ਬਲੈਕ ਆਊਟ ਦੀਆਂ ਹੁੰਦੀਆਂ ਆ ਤੇ ਨਕੋਦਰ ਨਿਵਾਸੀਆਂ ਨੂੰ ਉਹਦੇ ਬਾਰੇ ਕੀ ਜਾਣਨਾ ਚਾਹਾਂਗੇ?
ਜੇਕਰ ਸਾਨੂੰ ਕੋਈ ਵੀ ਸੂਚਨਾ ਉੱਪਰੋਂ ਆਉਂਦੀ ਹੈਗੀ, ਕੋਈ ਵੀ ਨਿਰਦੇਸ਼ ਆਉਂਦੇ ਨੇ ਕਿ ਬਲੈਕਆਊਟ ਦੀ ਪਹਿਲਾਂ ਤੋਂ ਹੀ ਕੋਈ ਸਮੇਂ ਸੀਮਾ ਨਿਰਧਾਰਿਤ ਕੀਤੀ ਜਾਂਦੀ ਹੈਗੀ ਹੈ, ਅਤੇ ਉਹਨੂੰ ਅਸੀਂ ਜਿਹੜਾ ਹੈਗਾ ਥਰੂ ਮੁਸ਼ਤਰੀ ਮੁਨਾਦੀ ਜਾਂ ਪਬਲਿਕ ਅਨਾਊਂਸਮੈਂਟ ਜਾਂ ਸਾਡੇ ਸੋਸ਼ਲ ਪਲੈਟਫਾਰਮਸ ਹੈ ਔਰ ਤੁਹਾਡੇ ਚੈਨਲ ਵਰਗੇ ਹੋਰ ਚੈਨਲਸ ਹੈਗੇ, ਉਹਨਾਂ ਦੇ ਜ਼ਰੀਏ ਜਿਹੜਾ ਹੈਗਾ ਅਸੀਂ ਲੋਕਾਂ ਤੱਕ ਉਹ ਗੱਲ ਸਮੇਂ ਰਹਿੰਦੇ ਪਹੁੰਚਾਵਾਂਗੇ ਜੀ।
ਬਲੈਕ ਆਊਟ ਦੇ ਵਿੱਚ ਸਰ ਕਿਸ ਤਰ੍ਹਾਂ ਦੇ ਇਹਤਿਆਤ ਰੱਖਣੇ ਚਾਹੀਦੇ ਆ, ਕਿਸ ਤਰ੍ਹਾਂ ਦੇ?
ਦੇਖੋ, ਬਲੈਕਆਊਟ ਦਾ ਮਤਲਬ ਹੀ ਇਹ ਹੈਗਾ ਕਿ ਉਸ ਸਮੇਂ ਜਿਹੜਾ ਹੈਗਾ ਰੌਸ਼ਨੀ ਜਿਹੜੀ ਹੈਗੀ ਹੈ ਕਿਸੇ ਕਿਸਮ ਦੀ ਹੈਗੀ, ਉਹਨੂੰ ਅਸੀਂ ਪੁੱਟ ਆਫ ਕਰ ਦਈਏ। ਨੋ ਡਾਊਟ ਕਿ ਜਿਵੇਂ PSPCL ਵੱਲੋਂ ਵੀ ਜਿਹੜਾ ਹੈਗਾ ਪਿੱਛੋਂ ਬਿਜਲੀ ਦੀ ਸਪਲਾਈ ਕੱਟ ਦਿੱਤੀ ਜਾਂਦੀ ਹੈਗੀ ਹੈ, ਲੇਕਿਨ ਤੁਸੀਂ ਦੇਖਿਆ ਹੋਣਾ ਕਿ ਘਰਾਂ 'ਚ ਇਨਵਰਟਰਸ ਹੈਗੇ ਨੇ, ਜਨਰੇਟਰਸ ਹੈਗੇ ਨੇ, ਕੁਛ ਲੋਕ ਉਹਨਾਂ ਦਾ ਇਸਤੇਮਾਲ ਕਰਕੇ ਵੀ ਜਿਹੜੀ ਰੌਸ਼ਨੀ ਹੈਗੀ ਉਸ ਸਮੇਂ ਵੀ ਜਲਾਈ ਰੱਖਦੇ ਨੇ। ਮੇਰੀ ਉਹਨਾਂ ਲੋਕਾਂ ਨੂੰ ਅਪੀਲ ਹੈਗੀ ਹੈ ਕਿ ਕਿਰਪਾ ਕਰਕੇ ਆਪਣੇ ਇਹ ਵਾਲੇ ਜਿਹੜੇ ਇਲੈਕਟ੍ਰਿਕ ਅਪਲਾਇੰਸਿਸ ਹੈਗੇ ਨੇ ਉਹਨਾਂ ਨੂੰ ਪਲੱਗ ਆਫ ਕਰ ਲਿਆ ਜਾਵੇ, ਤਾਂ ਕਿ ਅਸੀਂ ਕਿਸੇ ਵੀ ਐਂਟੀ ਸੋਸ਼ਲ ਐਲੀਮੈਂਟ ਜਿਹੜਾ ਹੈਗਾ ਉਹਨੂੰ ਕੋਈ ਮੌਕਾ ਨਾ ਦਈਏ ਕਿ ਉਹ ਰੌਸ਼ਨੀ ਦਾ ਫਾਇਦਾ ਚੱਕ ਕੇ ਸਾਨੂੰ ਕੋਈ ਨੁਕਸਾਨ ਪਹੁੰਚਾ ਸਕੇ।
ਸਰ, ਜੇ ਰੋਸ਼ਨੀ ਦਾ ਫਾਇਦਾ ਚੱਕਦੇ ਫੇਰ ਹੀ ਨੁਕਸਾਨ ਹੋਣ ਦਾ ਡਰ ਆ ਨਾ, ਇਹਦਾ ਮਤਲਬ ਰੋਸ਼ਨੀ ਨਹੀਂ ਹੋਣੀ ਚਾਹੀਦੀ ਨਕੋਦਰ, ਨਹੀਂ ਹੋਣੀ ਚਾਹੀਦੀ ਬਲੈਕ ਆਊਟ ਵਿੱਚ।
ਨਹੀਂ ਹੋਣੀ ਚਾਹੀਦੀ, ਬਿਲਕੁਲ ਨਹੀਂ ਹੋਣੀ ਚਾਹੀਦੀ ਬਿਲਕੁਲ। ਈਵਨ ਕੁਝ ਕੇਸਿਸ ਵਿੱਚ ਦੇਖਿਆ ਜਾਂਦਾ ਕਿ ਬਲੈਕਆਊਟ ਦੇ ਸਮੇਂ ਦੇ ਦੌਰਾਨ ਲੋਕੀ ਸੜਕਾਂ ਦੇ ਉੱਤੇ ਵੀ ਵਹੀਕਲਸ ਚਲਾਉਂਦੇ ਹੈਗੇ ਨੇ, ਲਾਈਟ ਦਾ ਇਸਤੇਮਾਲ ਕਰਦੇ ਨੇ। ਮੇਰੀ ਉਹਨਾਂ ਨੂੰ ਵੀ ਅਪੀਲ ਹੈਗੀ ਹੈ ਕਿ ਰਾਸ਼ਟਰੀ ਹਿੱਤ ਨੂੰ ਵੇਖਦੇ ਹੋਏ ਔਰ ਨਿੱਜੀ ਹਿੱਤ ਨੂੰ ਵੀ ਵਾਚਦੇ ਹੋਏ ਜਿਹੜਾ ਹੈਗਾ ਉਸ ਸਮੇਂ ਦੇ ਦੌਰਾਨ ਜਿਹੜਾ ਹੈਗਾ ਆਪਣੀ ਗੱਡੀਆਂ ਇੱਕਦਮ ਸਾਈਡ 'ਤੇ ਲਗਾ ਕੇ ਉਹਨਾਂ ਦੀ ਜਿਹੜੀ ਹੈਡਲਾਈਟਸ ਹੈਗੀ ਉਹਨਾਂ ਨੂੰ ਬੰਦ ਕਰ ਲਿਆ ਜਾਵੇ।
ਸਰ, ਇੱਕ ਹੋਰ ਗੱਲ ਕਰਾਂਗੇ, ਤੁਹਾਡੇ ਕੋਲ ਪੈਟਰੋਲ, ਡੀਜ਼ਲ ਜਾਂ ਐਲਪੀਜੀ ਗੈਸ, ਇਹਦੀ ਕੁਝ ਕਮੀ ਤਾਂ ਨਹੀਂ ਹੈ?
ਜੀ, ਬਿਲਕੁਲ ਨਹੀਂ ਹੈਗੀ ਹੈ। ਮੈਂ ਸੁਣ ਰਿਹਾ ਸੀਗਾ ਕਿ ਕੁਝ ਲੋਕੀ ਜਿਹੜੇ ਹੈਗੇ ਨੇ, ਮਤਲਬ ਮੈਂ ਨਕੋਦਰ ਦੀ ਗੱਲ ਤੇ ਨਹੀਂ ਕਰ ਰਿਹਾ, ਲੇਕਿਨ ਅਖਬਾਰਾਂ ਦੇ ਵਿੱਚ ਪੜ੍ਹੀਦਾ ਹੈਗਾ ਜਾਂ ਸੋਸ਼ਲ ਮੀਡੀਆ 'ਤੇ ਦੇਖੀਦਾ ਕਿ ਕੁਝ ਲੋਕੀ ਜਿਹੜੀ ਹੈਗੀ ਆ ਆਰਟੀਫਿਸ਼ੀਅਲ ਕਿੱਲਤ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਕਿ ਉਸ ਤੋਂ ਜਿਹੜਾ ਹੈਗਾ ਐਕਸਟਰਾਆਰਡੀਨਰੀ ਮੁਨਾਫਾ ਕਮਾਇਆ ਜਾ ਸਕੇ। ਹਜੇ ਤੱਕ ਮੇਰੇ ਧਿਆਨ ਦੇ ਵਿੱਚ ਆਪਣੇ ਨਕੋਦਰ 'ਚ ਨਹੀਂ ਆਇਆ ਔਰ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਹੈਗਾ ਕਿ ਜੇਕਰ ਕੋਈ ਇਸ ਤਰੀਕੇ ਦੀ ਗੱਲ ਹੁੰਦੀ ਹੈ, ਤੁਸੀਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲੈ ਕੇ ਆਓ। ਅਜਿਹੇ ਵਿਅਕਤੀ ਦੇ ਖਿਲਾਫ ਜਿਹੜਾ ਹੈਗਾ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਵੇਗੀ, ਕਿਉਂਕਿ ਮੌਕੇ ਦੇ ਉੱਪਰ ਜੇ ਆਪਾਂ ਹੁਣ ਦੇਖੀਏ, ਕਿਸੇ ਵੀ ਕਿਸਮ ਦੀ ਨਾ ਰਾਸ਼ਨ ਦੀ ਕਿੱਲਤ ਹੈਗੀ ਹੈ, ਨਾ ਕੋਈ ਫਿਊਲ ਦੀ ਕਿੱਲਤ ਹੈਗੀ ਹੈ, ਕਿਸੇ ਕਿਸਮ ਦੀ ਵੀ ਕੋਈ ਜਿਹੜੀ ਹੈਗੀ ਹੈ ਕਿੱਲਤ ਇਸ ਸਮੇਂ ਨਹੀਂ ਹੈਗੀ ਹੈ।
ਕਿਸੇ ਤਰ੍ਹਾਂ ਦੀ ਸਰ ਤੁਸੀਂ ਕਹਿ ਰਹੇ ਹੋ ਕਿੱਲਤ ਨਹੀਂ ਹੈ, ਪਰ ਕੋਈ ਜਾਣ ਬੁੱਝ ਕੇ ਜੇ ਕੋਈ ਕਿੱਲਤ ਕਰਦਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੇਕਰ ਉਸ ਤਰੀਕੇ ਦੀ ਕੋਈ ਵੀ ਜਾਣਕਾਰੀ ਸਾਡੇ ਕੋਲ ਆਉਂਦੀ ਹੈਗੀ ਹੈ ਜਾਂ ਕੋਈ ਰਿਟਨ ਕੰਪਲੇਂਟ ਆਉਂਦੀ ਹੈ, ਉਹਦੇ ਉੱਪਰ ਤਤਕਾਲ ਕਾਰਵਾਈ ਕਰਦੇ ਹੋਏ ਜਿਹੜਾ ਹੈਗਾ ਕਰੈਕਟਿਵ ਐਕਸ਼ਨ ਲਿੱਤਾ ਜਾਏਗਾ।
ਸਰ, ਇੱਕ ਸਵਾਲ ਹੋਰ ਰਹਿ ਗਿਆ ਮੇਰਾ ਵੀ ਜੇ ਬਲੈਕ ਆਊਟ ਹੁੰਦੀ ਆ, ਮੰਨ ਲਓ ਹੁੰਦੀ ਆ, ਪਿੱਛੋਂ ਆ ਜਾਂਦੀਆਂ ਹਦਾਇਤਾਂ ਆ ਜਾਂਦੀਆਂ, ਉਹਦੇ ਵਿੱਚ ਦੁਕਾਨਾਂ ਦੇ ਲਈ ਕੀ ਇੰਟਰੈਕਸ਼ਨ ਦੁਕਾਨਾਂ ਦੇ ਲਈ?
ਨਹੀਂ, ਦੁਕਾਨਾਂ ਵਾਸਤੇ ਵੀ ਉਹੀ ਹੈਗਾ ਜੀ। ਜਦੋਂ ਬਲੈਕਆਊਟ ਦੀ ਆਪਾਂ ਗੱਲ ਕਰਦੇ ਹੈਗੇ ਆ, ਉਹ ਸਾਰਿਆਂ ਉੱਤੇ ਸਿਮਿਲਰ ਤੌਰ ਦੇ ਉੱਤੇ ਬਲੈਕਆਊਟ ਦੇ ਜਿਹੜੇ ਨਿਰਦੇਸ਼ ਹੈਗੇ ਲਾਗੂ ਹੁੰਦੇ ਹੈਗੇ ਨੇ। ਦੁਕਾਨਾਂ ਵਾਲਿਆਂ ਨੂੰ ਵੀ ਚਾਹੀਦਾ ਹੈਗਾ ਕਿ ਇਮੀਡੀਏਟਲੀ ਜਿਹੜਾ ਹੈਗੇ ਆ ਦੁਕਾਨਾਂ ਦੀ ਜਿਹੜੀ ਲਾਈਟਸ ਹੈਗੀਆਂ ਨੇ ਉਹਨਾਂ ਨੂੰ ਬੰਦ ਕਰ ਦਿੱਤਾ ਜਾਵੇ ਔਰ ਜਦੋਂ ਸਮੇਂ ਉਹਦਾ ਗੁਜ਼ਰ ਜਾਂਦਾ, ਉਸ ਤੋਂ ਬਾਅਦ ਹੀ ਜਿਹੜੀ ਹੈਗੀ ਆ ਇਲੈਕਟ੍ਰਿਕ ਅਪਲਾਇੰਸਿਸ ਦਾ ਇਸਤੇਮਾਲ ਕੀਤਾ ਜਾਵੇ।
ਨਕੋਦਰ ਨਿਵਾਸੀਆਂ ਨੂੰ ਕੀ ਮੈਸੇਜ ਹੈ ਜੀ, ਪੈਨਿਕ ਹੋਣ ਦੀ ਲੋੜ ਆ ਜਾਂ ਨਹੀਂ?
ਜੀ, ਬਿਲਕੁਲ ਪੈਨਿਕ ਹੋਣ ਦੀ ਲੋੜ ਨਹੀਂ ਹੈਗੀ ਹੈ। ਪ੍ਰਸ਼ਾਸਨ ਵੱਲੋਂ ਤੁਸੀਂ ਕੱਲ੍ਹ ਵੀ ਦੇਖਿਆ ਹੋਣਾ ਕਿ ਇੱਕ ਐਮਰਜੈਂਸੀ ਸਿਚੁਏਸ਼ਨ ਆਈ ਸੀ, ਉਹ ਸਾਡੇ ਆਰਮੀ ਨੇ, ਇੰਡੀਅਨ ਆਰਮੀ ਨੇ ਔਰ ਪ੍ਰਸ਼ਾਸਨ ਨੇ ਜਿਹੜੇ ਉਹਨਾਂ ਨੂੰ ਬੈਕਅਪ ਸਪੋਰਟ ਦੇ ਰਹੇ ਹੈਗੇ ਆ, ਉਹਦੇ ਚੱਲਦੇ ਹੋਏ ਆਪਾਂ ਉਹਨੂੰ ਟੈਂਸ ਸਿਚੁਏਸ਼ਨ ਨੂੰ ਅਸੀਂ ਡਿਫਿਊਜ਼ ਕਰ ਦਿੱਤਾ ਸੀਗਾ ਔਰ ਮੈਨੂੰ ਨਹੀਂ ਲੱਗਦਾ ਹੈਗਾ ਕਿ ਕਿਸੇ ਨੂੰ ਘਬਰਾਉਣ ਦੀ ਲੋੜ ਹੈਗੀ ਆ।
ਸਰ, ਜਲੰਧਰ ਦੇ ਵਿੱਚ ਕੁਝ ਸੁਣਿਆ ਸੀ, ਜਲੰਧਰ ਦੇ ਵਿੱਚ ਕੁਝ ਇਦਾਂ ਦਾ ਹੋਇਆ। ਜਲੰਧਰ ਦੇ ਨਕੋਦਰ ਵੀ ਬਿਲਕੁਲ 22-23 ਕਿਲੋਮੀਟਰ ਦੇ ਹੈਗਾ ਵਾ, ਇਸ ਕਰਕੇ ਨਕੋਦਰ ਦੇ ਲੋਕਾਂ 'ਚ ਵੀ ਕੁਝ ਦਹਿਲ ਜਾਂ ਦਿਲ ਦੇ ਵਿੱਚ ਡਰ ਹੋਣਾ ਚਾਹੀਦਾ ਕਿ ਨਹੀਂ?
ਨਹੀਂ ਨਹੀਂ, ਬਿਲਕੁਲ ਡਰ ਨਹੀਂ ਹੋਣਾ ਚਾਹੀਦਾ, ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਹੈਗਾ ਉਹ ਬੈਕ ਐਂਡ ਦੇ ਉੱਤੇ ਆਪਣੀ ਤਿਆਰੀਆਂ ਕਰ ਰਿਹਾ ਹੈਗਾ ਔਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈਗਾ ਕਿ ਸਾਡੇ ਜਿਹੜੇ ਡਿਫੈਂਸ ਸਿਸਟਮਸ ਹੈਗੇ ਆ, ਇੰਡੀਅਨ ਡਿਫੈਂਸ ਸਿਸਟਮਸ, ਉਹ ਬੜੇ ਮਜ਼ਬੂਤ ਹੈਗੇ ਨੇ, ਕੋਈ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੈਗੀ ਹੈ। ਬਾਕੀ ਜੇਕਰ ਕੋਈ ਐਕਸੀਜੈਂਸੀ ਹੁੰਦੀ ਹੈਗੀ ਹੈ ਤੇ ਜ਼ਿਲ੍ਹਾ ਪ੍ਰਸ਼ਾਸਨ ਔਰ ਸਟੇਟ ਗਵਰਨਮੈਂਟ ਜਿਹੜੀ ਹੈਗੀ ਹੈ, ਨੈਸ਼ਨਲ ਗਵਰਨਮੈਂਟ ਹੈਗੀ ਹੈ, ਉਹਨੂੰ ਨਜਿੱਠਣ ਲਈ ਪੂਰੇ ਤਰੀਕੇ ਨਾਲ ਤਿਆਰ ਹੈਗੇ ਨੇ।
ਸਰ, ਸਿਵਲ ਹਸਪੀਟਲ ਨੂੰ ਵੀ ਕੋਈ ਤਿਆਰੀ ਦੇ ਦਿੱਤੇ ਗਏ?
ਜੀ ਜੀ ਬਿਲਕੁਲ ਬਿਲਕੁਲ। ਉਹਨਾਂ ਦੇ ਨਾਲ ਇੱਕ ਐਸਐਮਓ ਸਾਹਿਬ ਦੇ ਨਾਲ ਇੱਕ ਮੀਟਿੰਗ ਕੀਤੀ ਸੀ ਮੈਂ ਅਲੱਗਾ ਤੌਰ ਦੇ ਉੱਤੇ, ਔਰ ਸਾਡੇ ਕੋਲ ਜਿੰਨੇ ਵੀ ਰਿਸੋਰਸਿਸ ਹੈਗੇ ਨੇ, ਚਾਹੇ ਹਿਊਮਨ ਰਿਸੋਰਸਿਸ ਹੈਗੇ ਨੇ, ਚਾਹੇ ਮਟੀਰੀਅਲ ਰਿਸੋਰਸਿਸ ਹੈਗੇ ਨੇ, ਉਹਨਾਂ ਨੂੰ ਅਸੀਂ ਰਿਪਲੈਨਿਸ਼ ਕਰ ਰਹੇ ਹੈਗੇ ਹਾਂ ਔਰ ਕੋਈ ਵੀ ਐਕਸੀਜੈਂਸੀ ਦੀ ਹਾਲਤ ਦੇ ਵਿੱਚ ਜਿਹੜਾ ਹੈਗਾ ਵਾ ਪੂਰੇ ਜਿਹੜੇ ਹੈਗੇ ਆ ਪ੍ਰਯਾਸ ਹੈਗੇ ਆ ਔਰ ਪੂਰੀ ਡਿਊਟੀ ਜਿਹੜੀ ਹੈਗੀ ਨਿਭਾਈ ਜਾਏਗੀ।
ਕੀ ਮੈਸੇਜ ਹੈ ਸਰ ਨਕੋਦਰ ਨਿਵਾਸੀਆਂ ਨੂੰ?
ਮੈਂ ਉਹੀ ਕਹਿਣਾ ਚਾਹੂੰਗਾ ਕਿ ਕਿਸੇ ਕਿਸਮ ਦੀ ਵੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ ਹੈ। ਕੋਈ ਅਨਡਿਊ ਜਿਹੜਾ ਹੈਗਾ ਆਪਣੇ ਉੱਤੇ ਐਂਗਜ਼ਾਇਟੀ ਜਿਹੜੀ ਹੈਗੀ ਉਹਨੂੰ ਹਾਵੀ ਨਾ ਹੋਣ ਦੇਣ। ਸਾਰੀ ਚੀਜ਼ਾਂ ਅੰਡਰ ਕੰਟਰੋਲ ਹੈਗੀਆਂ ਨੇ। ਔਰ ਜੇਕਰ ਤੁਹਾਨੂੰ ਕਿਤੇ ਵੀ ਕੋਈ ਲੱਗਦਾ ਹੈਗਾ ਕੋਈ ਵਿਅਕਤੀ ਜਿਹੜਾ ਹੈਗਾ, ਜਿਵੇਂ ਤੁਸੀਂ ਦੱਸਿਆ ਹੈਗਾ ਕਿ ਇਲੀਗਲ ਵੇ ਦੇ ਨਾਲ ਚੀਜ਼ਾਂ ਦਾ ਭੰਡਾਰਨ ਕਰ ਰਿਹਾ ਹੈਗਾ, ਜੇਕਰ ਕੋਈ ਇਸ ਤਰੀਕੇ ਦੀ ਚੀਜ਼ ਆਉਂਦੀ ਹੈਗੀ, ਸਾਡੇ ਧਿਆਨ ਦੇ ਵਿੱਚ ਲੈ ਕੇ ਆਇਆ ਜਾਵੇ ਤਾਂ ਕਿ ਅਸੀਂ ਉਹਦੇ ਉੱਤੇ ਢੁਕਵੀਂ ਕਾਰਵਾਈ ਕਰ ਸਕੀਏ।
ਬਹੁਤ ਬਹੁਤ ਸ਼ੁਕਰੀਆ ਜੀ। ਤੋ ਇਹ ਸੀ ਐਸਡੀਐਮ ਲਾਲ ਵਿਸ਼ਵਾਸ ਬੈਂਸ ਸੀ ਨਕੋਦਰ ਤੋਂ, ਜਿਨ੍ਹਾਂ ਨੇ ਦੱਸਿਆ ਜੇ ਬਲੈਕ ਆਊਟ ਦੀਆਂ ਹਦਾਇਤਾਂ ਪਿੱਛੋਂ ਹੁੰਦੀਆਂ ਨੇ ਤੇ ਇਹਨਾਂ ਨੂੰ ਰਿਕੁਐਸਟ ਕੀਤੀ ਗਈ ਆ ਕਿ ਬਿਲਕੁਲ ਟੋਟਲੀ ਤੌਰ ਤੇ ਹਨੇਰਾ ਕਰ ਦਿੱਤਾ ਜਾਵੇ, ਘਰਾਂ ਦੀਆਂ ਲਾਈਟਾਂ ਨਾ ਜਗਾਈਆਂ ਜਾਣ ਔਰ ਦੁਕਾਨਾਂ ਜਿਹੜੀਆਂ ਉਹ ਵੀ ਟਾਈਮ ਸਿਰ ਬੰਦ ਕਰ ਦਿੱਤੀਆਂ ਜਾਣ। ਪਰ ਡਰਨ ਦੀ ਇਹਨਾਂ ਨੇ ਕਿਹਾ ਕੋਈ ਲੋੜ ਨਹੀਂ, ਪੈਨਿਕ ਹੋਣ ਦੀ ਕੋਈ ਲੋੜ ਨਹੀਂ ਹੈਗੀ, ਇੱਥੇ ਪੂਰੇ ਇੰਤਜ਼ਾਮ ਨੇ। ਔਰ ਨਾਲ ਨਾਲ ਜਿਵੇਂ ਮੈਂ ਗੱਲ ਕੀਤੀ ਹੈ, ਇਹ ਐਸਡੀਐਮ ਸਾਹਿਬ ਨੇ ਦੱਸਿਆ ਪੈਟਰੋਲ, ਡੀਜ਼ਲ ਤੇ ਐਲਪੀਜੀ ਗੈਸ ਦੀ ਕੋਈ ਕਮੀ ਨਹੀਂ, ਰਾਸ਼ਨ ਦੀ ਕੋਈ ਕਮੀ ਨਹੀਂ, ਕਿਸੇ ਨੂੰ ਵੀ ਕਿਸੇ ਤਰ੍ਹਾਂ ਘਬਰਾਉਣ ਦੀ ਲੋੜ ਨਹੀਂ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar ਨਿਊਜ਼, ਨਕੋਦਰ।